ਰੀਸੈਂਟਲੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਜਿਹਦੇ ਵਿੱਚ ਕਿ ਵਿਜੇਨਗਰ ਚੌਂਕੀ ਦੇ ਏਰੀਆ ਦੇ ਵਿੱਚ ਪੈਂਦੀ ਏਕੇ ਜੁਲਰਸ ਦੇ ਨਾਮ ਦੀ ਸ਼ਾਪ ਤੇ ਇੱਕ ਫਾਇਰਿੰਗ ਦਾ ਇਨਸੀਡੈਂਟ ਸਾਨੂੰ ਰਿਪੋਰਟ ਹੋਇਆ ਮੇਰੇ ਵਿੱਚ ਤੁਹਾਨੂੰ ਦੱਸਣਾ ਚਾਹਾਂ ਕਿ ਚਾਹਾਂਗਾ ਕਿ ਜਿਹੜੇ ਦੋ ਅਸਾਈਲੈਂਟਸ ਸੀ ਉਹ ਬਾਈਕ ਤੇ ਆਏ ਉਹਨਾਂ ਦੇ ਫੇਸ ਕਵਰਡ ਸੀ ਉਹਨਾਂ ਨੇ ਐਂਟਰ ਕੀਤਾ ਜੁਲਰੀ ਸ਼ਾਪ ਦੇ ਵਿੱਚ ਕੱਬੀ ਸੇਲਰ ਦੀ ਇੱਕ ਚੇਨ ਵੇਚਣ ਦੀ ਕੋਸ਼ਿਸ਼ ਕੀਤੀ ਜਦੋਂ ਓਨਰ ਨੇ ਇਹ ਚੇਨ ਖਰੀਦਣ ਤੋਂ ਡਿਨਾਈ ਕੀਤਾ ਤਾਂ ਇੱਕ ਸਾਇਲੈਂਟ ਨੇ ਵਿੱਚੋਂ ਆਪਣੇ ਵੈਪਨ ਕੱਢ ਕੇ ਫਾਇਰ ਕੀਤਾ ਜੋ ਕਿ ਦੋ ਰਾਉਂਡਸ ਨੇ ਫਾਇਰ ਕੀਤੇ ਦੁਕਾਨ ਦੇ ਵਿੱਚ ਤੇ ਤੁਰੰਤ ਉੱਥੋਂ ਦੀ ਉਹ ਨਿਕਲ ਗਿਆ ਬਟ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਉਹਨਾਂ ਚੋਂ ਇੱਕ ਅਗਿਊਸ ਜਿਹੜਾ ਹੈ ਉਹ ਐਪ੍ਰੀਹੈਂਡ ਕਰ ਲਿਆ ਇਹਦੇ ਵਿੱਚ ਪਬਲਿਕ ਦਾ ਬਹੁਤ ਸਹਿਯੋਗ ਰਿਹਾ ਸਾਨੂੰ ਤੇ ਮੈਂ ਦੱਸਣਾ ਚਾਹਾਂਗਾ ਕਿ ਜੇ ਦੋਨੋਂ ਬੰਦੇ ਆ ਉਹ ਟ੍ਰੇਸ ਹੋ ਚੁੱਕੇ ਹਨ ਤੇ ਜਿਹੜਾ ਸੈਕਿੰਡ ਬੰਦਾ ਹੈ ਉਹਨੂੰ ਵੀ ਅਸੀਂ ਜਿਹੜੀ ਟ੍ਰੇਸ ਹੈ ਉਹਦੇ ਤੇ ਅਸੀਂ ਪੁਲਿਸ ਟੀਮਸ ਆ ਹਬ ਗੋਨ ਐਕਟਿਵ ਤੇ ਉਹਦੇ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਫੜ ਕੇ ਉਹਦੇ ਤੇ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਵਾਂਗੇ ਤੇ ਸੇਫਟੀ ਐਂਡ ਹਾਰਮਨੀ ਇਸ ਮੇਨਟੇਨਡ ਤੇ ਮੈਂ ਦੱਸਣਾ ਚਾਹਾਂਗਾ ਕਿ ਇਹਦੇ ਤੇ ਜਿਹੜੀ ਵੀ ਬੰਦੀ ਕਾਰਵਾਈ ਹੈ ਹੈਸ ਬੀਨ ਇਨੀਸ਼ੀਏਟਿਡ ਐਂਡ ਅੱਗੇ ਵੀ ਅਸੀਂ ਇਸ ਨੂੰ ਫਾਲੋ ਅਪ ਕਰਦੇ ਹੋਏ ਇਸ ਚੀਜ਼ ਨੂੰ ਇੱਕ ਜਸਟਿਸ ਤੇ ਲੈ ਕੇ ਜਾਵਾਂਗੇ ਤੇ ਇੱਕ ਲੌਜੀਕਲ ਐਂਡ ਤੱਕ ਲੈ ਕੇ ਜਾਵਾਂਗੇ ਥੈਂਕ ਯੂ